ਬੀਤੇ ਦਿਨੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੋਏ ਇਕੱਠ ਨੇ ਨਾ ਸਿਰਫ ਸਰਕਾਰਾਂ ਨੂੰ ਬਲਕਿ ਹਰ ਉਸ ਸੋਚ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਜੋ ਇਹ ਕਹਿੰਦੇ ਸੀ ਕਿ ਪੰਜਾਬ ਦਾ ਯੂਥ ਨਸ਼ੇ 'ਚ ਗ੍ਰਸਤ ਹੈ। ਪੰਜਾਬ ਦੇ ਲੋਕਾਂ ਦੇ ਵਿੱਚ ਪਾੜ ਪਾ ਕੇ ਇਸ ਤੇ ਕਬਜ਼ਾ ਕਰ ਲਵਾਂਗੇ ਜਾਂ ਤੁਗਲਕੀ ਫਰਮਾਨਾਂ ਰਾਹੀਂ ਆਪਣਾ ਫੈਸਲਾ ਮਨਵਾ ਲਵਾਂਗੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ, ਜਿੱਥੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਜੋ ਇਕੱਠ ਦਾ ਕਾਲ ਦਿੱਤਾ ਗਿਆ ਸੀ, ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਵੱਖ-ਵੱਖ ਜਥੇਬੰਦੀਆਂ ਪਹੁੰਚ ਰਹੀਆਂ ਨੇ।
ਪੰਜਾਬ ਯੂਨੀਵਰਸਿਟੀ ਗਵਾਹ ਬਣੀ ਹੈ ਉਸ ਐਰਾ ਦਾ ਜਿੱਥੇ ਪੁਲਿਸ ਦੀਆਂ ਕਿਲ੍ਹੇਨੁਮਾ ਰੋਕਾਂ ਦੇ ਬਾਵਜੂਦ ਨਾ ਸਿਰਫ ਵਿਦਿਆਰਥੀ ਬਲਕਿ ਕਿਸਾਨ, ਧਾਰਮਿਕ, ਬੁੱਧੀਜੀਵੀ, ਪੱਤਰਕਾਰ, ਸਮਾਜ ਸੇਵੀ, ਪ੍ਰੋਫੈਸਰ, ਰਿਟਾਇਰਡ ਆਰਮੀ ਆਫੀਸਰ ਅਤੇ ਹੋਰ, ਜਿਨ੍ਹਾਂ ਨੇ ਇਸ ਕਿਲ੍ਹੇ ਦੇ ਚੱਕਰਵਿਊ ਨੂੰ ਤੋੜ ਕੇ ਪੰਜਾਬ ਯੂਨੀਵਰਸਿਟੀ ਦੇ ਵਿੱਚ 10 ਨਵੰਬਰ ਨੂੰ ਐਂਟਰੀ ਕੀਤੀ, ਕਿਉਂਕਿ ਇਹਨਾਂ ਨੂੰ ਰੋਕਣ ਦੇ ਲਈ ਚੱਪੇ ਚੱਪੇ ਤੇ ਪੁਲਿਸ ਤਾਇਨਾਤ ਕੀਤੀ ਹੋਈ ਸੀ। ਨਾ ਸਿਰਫ ਚੰਡੀਗੜ੍ਹ ਪੁਲਿਸ ਬਲਕਿ ਪੰਜਾਬ ਪੁਲਿਸ ਵੀ ਆਪਣਾ ਪੂਰਾ ਯੋਗਦਾਨ ਇਹਨਾਂ ਨੂੰ ਰੋਕਣ ਦੇ ਲਈ ਪਾਉਂਦੀ ਹੋਈ ਨਜ਼ਰ ਆ ਰਹੀ ਸੀ।
ਗੇਟ ਨੰਬਰ 2 ਦੇਖੋ, ਸਾਰੇ ਲੋਕ ਇਸ ਵੇਲੇ ਅੰਦਰ ਜਾ ਚੁੱਕੇ ਨੇ। ਆਹ ਦੇਖੋ, ਆਹ ਦੇਖੋ ਤਸਵੀਰਾਂ।
ਹੁਣ ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਿਉਂ ਇਹ ਇਕੱਠ ਹੁੰਦਾ ਹੈ ਅਤੇ ਕਿਉਂ ਵਿਦਿਆਰਥੀ ਧਰਨੇ ਤੇ ਬੈਠੇ ਨੇ। ਦਰਅਸਲ ਕੇਂਦਰ ਸਰਕਾਰ ਵੱਲੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਅੰਦਰ ਇੱਕ ਨੋਟੀਫਿਕੇਸ਼ਨ ਰਾਹੀਂ ਤਬਦੀਲੀ ਦੇ ਫੈਸਲੇ ਨੇ ਵਿਦਿਆਰਥੀਆਂ ਤੇ ਪੰਜਾਬ ਦੇ ਲੋਕਾਂ ਦੇ ਅੰਦਰ ਰੋਹ ਭਰ ਦਿੱਤਾ। ਇਸ ਰੋਹ ਨੇ ਕੇਂਦਰ ਸਰਕਾਰ ਨੂੰ ਫੈਸਲਾ ਵਾਪਸ ਲੈਣ ਦੇ ਲਈ ਮਜਬੂਰ ਕਰ ਦਿੱਤਾ। ਪੰਜਾਬ ਉੱਪਰ ਅੰਗਰੇਜ਼ਾਂ ਦੇ ਰਾਜ ਮਗਰੋਂ ਆਧੁਨਿਕ ਸਿੱਖਿਆ ਦੇ ਪਸਾਰੇ ਤਹਿਤ 1854 ਦੇ ਵਿੱਚ ਪੰਜਾਬ ਦਾ ਸਿੱਖਿਆ ਮਹਿਕਮਾ ਬਣਿਆ। ਲਾਹੌਰ ਅੰਦਰ ਗੌਰਮਿੰਟ ਕਾਲਜ, ਮੈਡੀਕਲ ਕਾਲਜ ਅਤੇ ਹੋਰ ਵਿੱਦਿਅਕ ਅਦਾਰੇ ਵੀ ਬਣੇ। ਵਿੱਦਿਅਕ ਅਦਾਰੇ ਉਸ ਵੇਲੇ ਕਲਕੱਤਾ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਸਨ, ਪਰ ਉਹਨਾਂ ਦੀ ਕਲਕੱਤੇ ਤੋਂ ਦੂਰੀ ਤੇ ਬੰਗਾਲ ਮੁਤਾਬਕ ਵਿੱਦਿਅਕ ਪ੍ਰਬੰਧ ਦੀ ਸਮੱਸਿਆ ਕਾਰਨ ਪੰਜਾਬ 'ਚ ਯੂਨੀਵਰਸਿਟੀ ਬਣਾਉਣ ਦੀ ਮੰਗ ਤੇਜ਼ ਹੋਈ। ਇਸ ਦੇ ਨਾਲ ਹੀ ਪੰਜਾਬ ਦੀਆਂ ਰਿਆਸਤਾਂ, ਗੌਰਮਿੰਟ ਕਾਲਜ ਲਾਹੌਰ ਦੇ ਪ੍ਰਿੰਸੀਪਲ ਲਿਟਰਨ ਅਤੇ ਹੋਰ ਪੰਜਾਬੀ ਬੁੱਧੀਜੀਵੀਆਂ ਨੇ ਵੱਡਾ ਯੋਗਦਾਨ ਪਾਇਆ ਅਤੇ ਫੰਡ ਵੀ ਮੁਹੱਈਆ ਕਰਵਾਏ। ਸ਼ੁਰੂ ਵਿੱਚ 1869 ਅੰਦਰ ਪੰਜਾਬ ਯੂਨੀਵਰਸਿਟੀ ਕਾਲਜ ਲਾਹੌਰ ਦੇ ਵਿੱਚ ਸਥਾਪਿਤ ਕੀਤਾ ਗਿਆ।
ਜਿਸ ਦੇ ਪ੍ਰਬੰਧਨ ਦੇ ਲਈ ਸੈਨੇਟ ਹੋਂਦ ਦੇ ਵਿੱਚ ਆਈ। 1877 ਦੇ ਵਿੱਚ ਇਸੇ ਸੈਨੇਟ ਨੇ ਇਸ ਨੂੰ ਯੂਨੀਵਰਸਿਟੀ 'ਚ ਤਬਦੀਲ ਕਰਨ ਦੀ ਮੰਗ ਰੱਖੀ ਅਤੇ 1882 ਦੇ ਵਿੱਚ ਇਸ ਕਾਲਜ ਨੂੰ ਪੰਜਾਬ ਯੂਨੀਵਰਸਿਟੀ ਬਣਾ ਦਿੱਤਾ ਗਿਆ, ਜੋ ਕਿ ਬਰਤਾਨਵੀ ਭਾਰਤ ਦੀ ਚੌਥੀ ਯੂਨੀਵਰਸਿਟੀ ਸੀ। ਇਸ ਯੂਨੀਵਰਸਿਟੀ ਤੋਂ ਹਰਗੋਬਿੰਦ ਖੁਰਾਣਾ ਅਤੇ ਅਬਦੁਲ ਕਲਾਮ ਵਰਗੇ ਨੋਬਲ ਪੁਰਸਕਾਰ ਜੇਤੂ ਵਿਗਿਆਨਿਕ ਉੱਭਰੇ। ਪੰਜਾਬ ਦੀਆਂ ਭਾਸ਼ਾਵਾਂ, ਸਾਹਿਤ ਅਤੇ ਵਿਗਿਆਨ ਦੀ ਸਿੱਖਿਆ ਅੰਦਰ ਇਸ ਯੂਨੀਵਰਸਿਟੀ ਦੇ ਕਾਲਜਾਂ ਤੇ ਵਿਭਾਗਾਂ ਨੇ ਕਾਫੀ ਯੋਗਦਾਨ ਪਾਇਆ। ਪਰ ਪੰਜਾਬ ਦੀ ਧਰਤੀ ਵਾਂਗ ਪੰਜਾਬ ਯੂਨੀਵਰਸਿਟੀ ਨੇ ਵੀ 1947 ਦੀ ਵੰਡ ਦਾ ਸੰਤਾਪ ਹੰਢਾਇਆ। 1947 ਦੇ ਵਿੱਚ ਇਹ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਐਕਟ ਰਾਹੀਂ ਪੰਜਾਬ ਦੇ ਵਿੱਚ ਮੁੜ ਸਥਾਪਿਤ ਹੋਈ। ਸ਼ਿਮਲਾ, ਹੁਸ਼ਿਆਰਪੁਰ, ਜਲੰਧਰ, ਸੋਲਨ, ਅੰਬਾਲਾ ਤੇ ਦਿੱਲੀ ਵਰਗੀਆਂ ਥਾਵਾਂ ਤੋਂ ਵੱਖ-ਵੱਖ ਡਿਪਾਰਟਮੈਂਟਸ ਚਲਾਉਣੇ ਪਏ। ਇਸ ਤੋਂ ਮਗਰੋਂ 1956 ਦੇ ਵਿੱਚ ਜਾ ਕੇ ਚੰਡੀਗੜ੍ਹ ਦੇ ਵਿੱਚ ਇਸ ਨੂੰ ਆਪਣਾ ਕੈਂਪਸ ਮਿਲਿਆ। 1966 ਤੱਕ ਰੋਹਤਕ, ਸ਼ਿਮਲੇ ਅਤੇ ਜਲੰਧਰ ਦੇ ਵਿੱਚ ਇਸ ਦੇ ਰੀਜਨਲ ਸੈਂਟਰ ਵੀ ਰਹੇ। ਫਿਰ 1966 ਦੇ ਪੰਜਾਬ ਪੁਨਰਗਠਨ ਐਕਟ ਨੇ ਇਸ ਦਾ ਸਾਰਾ ਕੰਟਰੋਲ ਕੇਂਦਰ ਸਰਕਾਰ ਦੇ ਹੱਥ ਦੇ ਦਿੱਤਾ। 1970 ਮਗਰੋਂ ਪਹਿਲਾਂ ਹਿਮਾਚਲ ਨੇ ਆਪਣੇ ਕਾਲਜ ਹਿਮਾਚਲ ਪ੍ਰਦੇਸ਼ ਯੂਨੀਵਰਸਿਟੀ ਦੇ ਨਾਲ ਅਤੇ 1973 ਦੇ ਵਿੱਚ ਹਰਿਆਣਾ ਨੇ ਆਪਣੇ ਕਾਲਜ ਕੁਰੂਕਸ਼ੇਤਰ ਯੂਨੀਵਰਸਿਟੀ ਦੇ ਨਾਲ ਕਾਲਜ ਜੋੜ ਦਿੱਤੇ। ਸਿੱਟੇ ਵਜੋਂ 1997 ਤੱਕ ਦੋਹਾਂ ਦੀ ਸੈਨੇਟ ਅੰਦਰੋਂ ਨੁਮਾਇੰਦਗੀ ਵੀ ਖਤਮ ਹੋ ਗਈ। ਪਰ ਇਸ ਦੇ ਬਾਵਜੂਦ ਵੀ ਕੇਂਦਰ ਨੇ ਪੰਜਾਬ ਯੂਨੀਵਰਸਿਟੀ ਤੇ ਆਪਣਾ ਕੰਟਰੋਲ ਨਹੀਂ ਛੱਡਿਆ। ਪੰਜਾਬ ਪੁਨਰਗਠਨ ਐਕਟ 1966 ਦੀ ਧਾਰਾ 72 ਰਾਹੀਂ ਹੀ ਕੇਂਦਰ ਨੇ 28 ਅਕਤੂਬਰ ਨੂੰ ਉਹ ਨੋਟੀਫਿਕੇਸ਼ਨ ਲਿਆਂਦਾ, ਜਿਸ ਰਾਹੀਂ ਯੂਨੀਵਰਸਿਟੀ ਦੇ ਪ੍ਰਬੰਧ ਦੇ ਲਈ ਚੁਣੀ ਜਾਣ ਵਾਲੀ ਸੈਨੇਟ ਦਾ ਮੌਜੂਦਾ ਢਾਂਚਾ ਭੰਗ ਕੀਤਾ ਗਿਆ ਸੀ। ਬਦਲਵੇਂ ਪ੍ਰਬੰਧ ਅੰਦਰ ਗ੍ਰੈਜੂਏਟ ਹਲਕੇ ਦੀਆਂ ਸੀਟਾਂ ਪੂਰੀ ਤਰ੍ਹਾਂ ਖਤਮ ਕਰ ਦਿੱਤੀਆਂ ਤੇ ਬਾਕੀ ਸੀਟਾਂ ਵੀ ਘਟਾ ਦਿੱਤੀਆਂ ਗਈਆਂ। ਸਿੰਡੀਕੇਟ ਰਾਹੀਂ ਸਾਰੀਆਂ ਤਾਕਤਾਂ ਵਾਈਸ ਚਾਂਸਲਰ ਦੇ ਹੱਥ ਦੇ ਵਿੱਚ ਦੇ ਦਿੱਤੀਆਂ ਗਈਆਂ। ਜਿਹੜੇ ਜਮਹੂਰੀ ਅਧਿਕਾਰ ਅੰਗਰੇਜ਼ਾਂ ਵੇਲੇ ਯੂਨੀਵਰਸਿਟੀ ਪ੍ਰਬੰਧ ਦੇ ਲਈ ਪੰਜਾਬੀਆਂ ਨੂੰ ਮਿਲੇ ਸੀ, ਅੱਜ ਦੀ ਕੇਂਦਰ ਸਰਕਾਰ ਉਹਨਾਂ ਨੂੰ ਵੀ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। 2021 ਦੇ ਵਿੱਚ ਸੈਨੇਟ ਦੀਆਂ ਚੋਣਾਂ ਕਰਵਾਉਣ ਨੂੰ ਲੈ ਕੇ ਟਾਲ ਮਟੋਲ ਕੀਤਾ ਗਿਆ, ਜਿਸ ਦੇ ਵਿਰੋਧ ਮਗਰੋਂ ਹੀ ਸੈਨੇਟ ਦੀਆਂ ਚੋਣਾਂ ਕਰਵਾਈਆਂ ਗਈਆਂ ਸਨ। ਹੁਣ ਭਾਵੇਂ ਇਹ ਹਮਲਾ ਰੁਕ ਗਿਆ, ਪਰ ਸਵਾਲ ਇਹ ਬਣਦਾ ਹੈ ਕਿ ਕੇਂਦਰ ਸਰਕਾਰ ਕੋਲ ਇਹ ਤਾਕਤ ਕਿਵੇਂ ਆਈ? 1966 ਨੂੰ ਪਾਸ ਹੋਏ ਇਸੇ ਐਕਟ ਰਾਹੀਂ ਪੰਜਾਬ ਵਿੱਚੋਂ ਹਰਿਆਣਾ ਬਣਿਆ ਅਤੇ ਕੁਝ ਹਿੱਸੇ ਹਿਮਾਚਲ ਨੂੰ ਦੇ ਦਿੱਤੇ ਗਏ। ਦਰਅਸਲ ਮਸਲਾ ਸਿਰਫ ਪੰਜਾਬ ਯੂਨੀਵਰਸਿਟੀ ਦਾ ਨਹੀਂ, ਸਗੋਂ ਇਸ ਦੀ ਜੜ੍ਹ 'ਚ ਪੰਜਾਬ ਪੁਨਰਗਠਨ ਐਕਟ 1966 ਹੈ। 18 ਸਤੰਬਰ 1966 ਨੂੰ ਪਾਸ ਹੋਏ ਇਸੇ ਐਕਟ ਰਾਹੀਂ ਪੰਜਾਬ ਵਿੱਚੋਂ ਹੀ ਹਰਿਆਣਾ ਬਣਿਆ ਅਤੇ ਕੁਝ ਹਿੱਸੇ ਹਿਮਾਚਲ ਨੂੰ ਦੇ ਦਿੱਤੇ ਗਏ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨੂੰ ਵੀ ਕੇਂਦਰ ਨੇ ਆਪਣੇ ਕੰਟਰੋਲ ਹੇਠ ਰੱਖ ਲਿਆ। ਇਸ ਐਕਟ ਰਾਹੀਂ ਪਾਣੀਆਂ ਦੀ ਵੰਡ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਪੰਜਾਬੀ ਬੋਲਦੇ ਇਲਾਕਿਆਂ ਨੂੰ ਪੰਜਾਬ ਤੋਂ ਬਾਹਰ ਰੱਖਣਾ ਅਤੇ ਵੰਡ ਦੇ ਲਈ ਪਿੰਡ ਦੀ ਜਗ੍ਹਾ ਤਹਿਸੀਲ ਨੂੰ ਇੱਕ ਇਕਾਈ ਮੰਨਣ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਨਾਲ ਵਿਤਕਰਾ ਹੋਇਆ। ਅਸਲ 'ਚ ਪੰਜਾਬੀ ਸੂਬੇ ਦੀ ਮੰਗ 1947 ਤੋਂ ਬਾਅਦ ਹੀ ਉੱਠ ਰਹੀ ਸੀ, ਪਰ ਇਸ ਮੰਗ ਨੂੰ ਮੰਨਣ ਦੀ ਜਗ੍ਹਾ ਸੱਚਰ ਕਮੇਟੀ ਰਾਹੀਂ ਪੰਜਾਬ ਦੀ ਪੰਜਾਬੀ ਬੋਲਦੇ ਤੇ ਹਿੰਦੀ ਬੋਲਦੇ ਦੋ ਖਿੱਤਿਆਂ 'ਚ ਪ੍ਰਸ਼ਾਸਨਿਕ ਵੰਡ ਕਰ ਦਿੱਤੀ ਗਈ। 1956 ਦੇ ਸਟੇਟ ਰੀਆਰਗੇਨਾਈਜੇਸ਼ਨ ਕਮਿਸ਼ਨ ਵਿੱਚ ਭਾਸ਼ਾ ਦੇ ਆਧਾਰ ਤੇ ਦੱਖਣੀ ਸੂਬਿਆਂ ਦੀ ਵੰਡ ਤਾਂ ਮੰਨ ਲਈ ਗਈ, ਪਰ ਪੰਜਾਬੀ ਸੂਬਾ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਪਰ ਜਦੋਂ 1965 ਦੀ ਜੰਗ ਮਗਰੋਂ 1966 ਦੇ ਵਿੱਚ ਪੰਜਾਬੀ ਸੂਬੇ ਦੀ ਮੰਗ ਮੰਗੀ ਗਈ ਤਾਂ ਰੀਆਰਗੇਨਾਈਜੇਸ਼ਨ ਐਕਟ ਅੰਦਰ ਅਜਿਹੀਆਂ ਊਣਤਾਈਆਂ ਰੱਖ ਲਈਆਂ ਗਈਆਂ, ਜਦ ਕਿ ਹੋਰ ਮਾਮਲਿਆਂ ਦੇ ਵਿੱਚ ਮਹਾਰਾਸ਼ਟਰ, ਗੁਜਰਾਤ ਵਰਗੇ ਸੂਬੇ ਬਣਾਉਣ ਸਮੇਂ ਟਕਰਾਵਾਂ ਦੇ ਬਾਵਜੂਦ ਵੀ ਦੋਹਾਂ ਰਾਜਾਂ ਨੂੰ ਆਪਣੀ ਰਾਜਧਾਨੀ ਮਿਲੀ ਤੇ ਆਪਣੇ ਆਪਣੇ ਅਦਾਰੇ ਮਿਲੇ। ਪਰ ਪੰਜਾਬ ਦੇ ਮਾਮਲੇ ਦੇ ਵਿੱਚ ਰਾਜਧਾਨੀ, ਪਾਣੀ, ਯੂਨੀਵਰਸਿਟੀ, BBMB, SGPC ਦਾ ਕੰਟਰੋਲ ਕੇਂਦਰ ਨੇ ਆਪਣੇ ਹੱਥ ਰੱਖ ਲਿਆ। ਇਹ ਐਕਟ ਸਥਾਪਿਤ ਸੰਵਿਧਾਨ ਮੁਤਾਬਕ ਸੂਬਿਆਂ ਦੇ ਅਧਿਕਾਰਾਂ ਦੀ ਉਲੰਘਣਾ ਸੀ, ਪਰ ਕੇਂਦਰ ਦੀ ਮਨਮਰਜ਼ੀ ਚੱਲਦੀ ਗਈ। ਇਸ ਦੀ ਊਣਤਾਈਆਂ ਦੇ ਵਿਰੋਧ 'ਚ ਅਨੰਦਪੁਰ ਸਾਹਿਬ ਦਾ ਮਤਾ ਉੱਭਰ ਕੇ ਸਾਹਮਣੇ ਆਇਆ। ਇਸ ਮਗਰੋਂ ਕੇਂਦਰ ਸਰਕਾਰ ਦੇ ਜ਼ਬਰ ਅਤੇ ਮਨਮਾਨੀਆਂ ਵਿਰੁੱਧ ਇੱਕ ਲੰਬੇ ਸੰਘਰਸ਼ ਦਾ ਦੌਰ ਇਸ ਧਰਤੀ ਨੇ ਦੇਖਿਆ। ਪੰਜਾਬ ਯੂਨੀਵਰਸਿਟੀ ਅੰਦਰ ਸ਼ੁਰੂ ਹੋਏ ਮੋਰਚੇ ਨੇ ਕੇਂਦਰ ਸਰਕਾਰ ਨੂੰ ਇਸ ਗੱਲ ਦੀ ਘਬਰਾਹਟ ਛੇੜ ਦਿੱਤੀ ਕਿ ਪੰਜਾਬ ਦੀ ਨੌਜਵਾਨੀ ਪੰਜਾਬ ਦੇ ਸਿਆਸੀ ਹੱਕਾਂ ਪ੍ਰਤੀ ਜਾਗਰੂਕ ਅਤੇ ਲਾਮਬੰਦ ਹੋਣ ਲੱਗ ਗਈ ਹੈ। ਇਸ ਮੋਰਚੇ ਦੀ ਜਿੱਤ ਨੂੰ ਇੱਥੇ ਹੀ ਨਹੀਂ ਛੱਡਣਾ ਚਾਹੀਦਾ।
ਗੇਟ ਨੰਬਰ 2 ਦੇਖੋ, ਸਾਰੇ ਲੋਕ ਇਸ ਵੇਲੇ ਅੰਦਰ ਜਾ ਚੁੱਕੇ ਨੇ। ਦੇਖੋ ਤਸਵੀਰਾਂ।